ਸੋਸ਼ਲ ਮੀਡੀਆ ਤੇ ਮਸ਼ਹੂਰ ਆਰਟਿਸਟ ਤਾਨੀਆ ਦਾ ਇੱਕ ਬਹੁਤ ਵੱਡਾ ਵਿਵਾਦ ਛਿੜ ਚੁੱਕਿਆ ਹੈ। ਸਾਰੇ ਲੋਕ ਇਸ ਨੂੰ ਬਹੁਤ ਜ਼ਿਆਦਾ ਗਾਲਾਂ ਕੱਢ ਰਹੇ ਹਨ, ਇਹੋ ਤੱਕ ਕਿ ਲੱਖੇ ਸਿਧਾਣੇ ਹੋਰੀ ਵੀ ਇਸ ਕੁੜੀ ਨੂੰ ਜਵਾਬ ਦੇ ਰਹੇ ਹਨ। ਹੁਣ ਗੱਲ ਕੀ ਹੋਈ ਸੀ, ਉਸ ਬਾਰੇ ਪਹਿਲਾਂ ਦੱਸ ਦਈਏ। ਤਾਨੀਆ ਆਪਣੀ ਇੱਕ ਇੰਟਰਵਿਊ ਵਿੱਚ ਲੋਕਾਂ ਨੂੰ ਇੱਕ ਕਹਾਣੀ ਦੱਸਦੀ ਹੈ, ਜਿਸ ਵਿੱਚ ਉਹ ਕਹਿੰਦੀ ਹੈ ਕਿ ਇੱਕ ਵਿਦੇਸ਼ੀ ਔਰਤ ਆਪਣੀ ਬੇਟੀ ਦੇ ਬੈਗ ਵਿੱਚ ਪ੍ਰੈਗਨੈਂਸੀ ਰੋਕਣ ਨੂੰ ਗੋਲੀਆਂ ਪਾ ਦਿੰਦੀ ਹੈ ਤੇ ਉਸ ਔਰਤ ਨੇ ਆਪਣੀ ਬੇਟੀ ਨੂੰ ਕਿਹਾ ਕਿ ਤੂੰ ਦੁਨੀਆ ਘੁੰਮ ਤੇ ਕਿਸੇ ਮੁੰਡੇ ਨਾਲ ਰਿਲੇਸ਼ਨ ਵੀ ਬਣਦਾ ਹੈ ਤਾਂ ਇਹ ਗੋਲੀਆਂ ਖਾ ਲਈਂ, ਕਿਸੇ ਤੋਂ ਡਰੀਂ ਨਾ। ਤਾਨੀਆ ਨੇ ਫਿਰ ਕਿਹਾ ਕਿ ਸਾਨੂੰ ਵੀ ਵਿਦੇਸ਼ੀ ਲੋਕਾਂ ਵਾਂਗ ਸੋਚ ਵੱਡੀ ਕਰਨੀ ਚਾਹੀਦੀ ਹੈ, ਸਾਡੀ ਸੋਚ ਗਲਤ ਹੈ। ਫਿਰ ਇਸ ਤੋਂ ਬਾਅਦ ਸਾਰੇ ਲੋਕਾਂ ਨੇ ਇਸ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਅਤੇ ਲੱਖੇ ਸਿਧਾਣੇ ਨੇ ਆਪਣੀ ਇੰਟਰਵਿਊ ਵਿੱਚ ਤਾਨੀਆ ਨੂੰ ਜਵਾਬ ਦਿੱਤਾ ਸੀ ਕਿ ਇਹਨਾਂ ਕੰਜਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਸਾਡੇ ਯੂਥ ਨੂੰ ਖਰਾਬ ਕਰ ਰਹੇ ਨੇ, ਸਾਡੇ ਪੰਜਾਬ ਦੀਆਂ ਕੁੜੀਆਂ ਨੇ ਇਹਨਾਂ ਤੋਂ ਕੀ ਸਿੱਖਣਾ। ਫਿਰ ਇਸ ਤੋਂ ਬਾਅਦ ਤਾਨੀਆ ਦਾ ਵੀ ਇਸ ਵਿਵਾਦ ਨੂੰ ਲੈ ਕੇ ਇੱਕ ਬਹੁਤ ਵੱਡਾ ਜਵਾਬ ਸਾਹਮਣੇ ਆਉਂਦਾ ਹੈ। ਤਾਨੀਆ ਆਪਣੇ ਇੰਸਟਾ ਅਕਾਊਂਟ ਤੇ ਇੱਕ ਸਟੋਰੀ ਸ਼ੇਅਰ ਕਰਦੀ ਹੈ ਤੇ ਜਿਸ ਵਿੱਚ ਉਹ ਕਹਿੰਦੀ ਹੈ, ਮੈਂ ਸਾਰੇ ਅੱਗੇ ਬੇਨਤੀ ਕਰਦੀ ਹਾਂ ਕਿ ਕਿਸੇ ਨੂੰ ਜੱਜ ਨਾ ਕਰਿਆ ਕਰੋ। ਮੈਂ ਸਿਰਫ ਇੱਕ ਗੱਲ ਦੱਸੀ ਸੀ ਸਾਡੇ ਤੇ ਵਿਦੇਸ਼ੀ ਲੋਕਾਂ ਦੀ ਸੋਚ ਨੂੰ ਲੈ ਕੇ, ਪਰ ਲੋਕਾਂ ਨੇ ਇੱਕ ਵੱਡਾ ਮੁੱਦਾ ਬਣਾ ਦਿੱਤਾ, ਗੱਲ ਹੋਰ ਹੀ ਪਾਸੇ ਚਲੀ ਗਈ। ਚਲੋ ਠੀਕ ਹੈ, ਮੈਨੂੰ ਲੱਗਦਾ ਕਿ ਉਹ ਮੇਰੀ ਗਲਤੀ ਸੀ, ਕਿਉਂਕਿ ਲੋਕਾਂ ਨੂੰ ਦੇਖਣਾ ਔਖਾ ਹੁੰਦਾ ਹੈ ਕੋਈ ਬੰਦਾ ਤਰੱਕੀ ਕਰ ਰਿਹਾ ਹੋਵੇ।